ਤਾਂ ਉੱਧਰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੀਆਂ ਕਿਸਾਨ ਜਥੇਬੰਦੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਬੈਠ ਕੇ ਪ੍ਰਦਰਸ਼ਨ ਕਰ ਰਹੀਆਂ ਨੇ। ਤਾਂ ਦੂਜੇ ਪਾਸੇ ਹਰਿਆਣਾ ਪੁਲਿਸ ਦੇ ਵੱਲੋਂ ਕਿਸਾਨਾਂ ਦੇ ਉੱਤੇ ਬਹੁਤ ਸਾਰਾ ਤਸ਼ੱਦਦ ਵੀ ਕੀਤਾ ਗਿਆ ਸੀ, ਜਿਸ ਦੌਰਾਨ ਇੱਕ ਕਿਸਾਨ ਨੌਜਵਾਨ ਦੀ ਮੌਤ ਵੀ ਹੋ ਗਈ ਸੀ, ਜਿਸ ਤੋਂ ਬਾਅਦ ਹੁਣ ਕੇਂਦਰ ਸਰਕਾਰ ਵੱਲੋਂ ਪੁਲਿਸ ਦੇ ਕੁਝ ਵੱਡੇ ਅਧਿਕਾਰੀਆਂ ਨੂੰ ਸਨਮਾਨਿਤ ਕਰਨ ਦੇ ਲਈ ਪਲੈਨਿੰਗ ਕੀਤੀ ਜਾ ਰਹੀ ਹੈ, ਜਿਸ ਦੇ ਵਿਰੋਧ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਬਰਸਾਤ ਦੇ ਦੌਰਾਨ ਹੀ ਅੰਮ੍ਰਿਤਸਰ ਦੇ ਕੰਪਨੀ ਬਾਗ ਤੋਂ ਲੈ ਕੇ ਪੁਰਾਣੇ ਕਮਿਸ਼ਨਰ ਆਫਿਸ ਤੱਕ ਮਾਰਚ ਕਰਕੇ ਕੇਂਦਰ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਹੈ।
ਮਜ਼ਦੂਰ ਮੋਰਚਾ ਐਸਕੇਐਮ ਨਾਨ ਪੋਲੀਟੀਕਲ ਦਾ ਔਰ ਪੂਰੇ ਦੇਸ਼ ਭਰ ਦੇ ਵਿੱਚ ਜਿਹੜਾ ਵਾ ਅੱਜ ਆਪਾਂ ਮੋਦੀ ਸਰਕਾਰ ਦੀਆਂ ਅਰਥੀਆਂ ਸਾੜਨੀਆਂ ਸੀ ਜ਼ਿਲ੍ਹਾ ਹੈੱਡਕੁਆਟਰ ਤੇ ਐਸਡੀਐਮ ਦਫ਼ਤਰ ਦੇ ਵਿੱਚ, ਤੇ ਅੱਜ ਲਗਭਗ ਸਤਾਰਾਂ ਕੁ ਸੂਬਿਆਂ ਦੇ ਵਿੱਚ ਦੇਸ਼ ਵਿਆਪੀ ਇਹ ਕਾਰਜਕ੍ਰਮ ਹੋ ਰਹੇ ਨੇ ਸਾਡੇ, ਔਰ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਵੀ ਅਰਥੀਆਂ ਸਾੜੀਆਂ ਗਈਆਂ ਨੇ। ਇਹਦੀਆਂ ਮੁੱਖ ਮੰਗਾਂ ਸੀਗੀਆਂ ਵੀ ਜਿਹੜੇ ਹਰਿਆਣੇ ਦੇ ਛੇ ਅਧਿਕਾਰੀ ਆ, ਜਿਨ੍ਹਾਂ ਦਾ ਸਨਮਾਨ ਕਰਨ ਵਾਸਤੇ ਹਰਿਆਣੇ ਦੇ ਸਰਕਾਰ ਨੇ, ਚੰਡੀਗੜ੍ਹ ਨੇ ਦਿੱਲੀ ਨੂੰ ਲਿਖਿਆ ਹੈਗਾ, ਔਰ ਦਿੱਲੀ ਸਰਕਾਰ ਜਿਹੜੀ ਮੋਦੀ ਸਰਕਾਰ ਆ, ਉਹ ਜਿਹੜੀ ਆ ਉਹ ਇਹਨਾਂ ਨੂੰ ਪੰਦਰਾਂ ਅਗਸਤ ਨੂੰ ਸਨਮਾਨ ਕਰਨਾ ਚਾਹੁੰਦੀ ਆ। ਔਰ ਸਾਡਾ ਇੱਥੇ ਬਹੁਤ ਤਗੜਾ ਵਿਰੋਧ ਆ ਵੀ ਜਿਨ੍ਹਾਂ ਅਧਿਕਾਰੀਆਂ ਨੇ, ਚਾਹੇ ਸ਼ੰਭੂ ਬਾਰਡਰ ਹੋਵੇ, ਚਾਹੇ ਖਨੌਰੀ, ਚਾਹੇ ਹੋਰ ਬਾਰਡਰ ਹੋਣ, ਉੱਥੇ ਯੋਜਨਾਬੰਦੀ ਕਰਕੇ ਜਿਵੇਂ ਕਿਸਾਨਾਂ ਤੇ ਜ਼ੁਲਮ ਕੀਤਾ, ਜਿਵੇਂ ਉਹਨਾਂ ਤੇ ਐਸਐਲਆਰ ਦੇ ਫਾਇਰ ਕੀਤੇ, ਜਿਵੇਂ ਜਿਵੇਂ ਉਹਨਾਂ ਤੇ ਐਸਐਲਆਰ ਦੇ ਫਾਇਰ ਕੀਤੇ, ਇਹ ਤੋਂ ਗਾਹਾਂ ਉਹਨਾਂ ਦੇ ਉੱਤੇ ਸ਼ਾਰਟ ਗਨ, ਪੈਲਟ ਗਨ, ਰਬੜ ਦੀਆਂ ਗੋਲੀਆਂ, ਔਰ ਇਹ ਸਿਫਾਰਸ਼ ਵਿੱਚ ਲਿਖਿਆ ਗਿਆ ਵੀ ਇਹਨਾਂ ਨੇ ਡਰੋਨਾਂ ਰਾਹੀਂ ਜਿਹੜੇ ਹਜ਼ਾਰਾਂ ਹਜ਼ਾਰ ਜ਼ਹਿਰੀਲੀਆਂ ਗੈਸਾਂ ਦੇ ਸ਼ੈੱਲ ਮਾਰੇ, ਉਹ ਕਹਿੰਦੇ ਉਹ ਯੋਜਨਾ ਬਹੁਤ ਵਧੀਆ ਸੀਗੀ, ਔਰ ਉਹਦੇ ਵਿੱਚ ਸ਼ਹੀਦ ਸ਼ੁਭਕਰਨ ਸ਼ਹੀਦ ਹੋਇਆ ਵਾ, ਔਰ ਚਾਰ ਸੌ ਤੇਤੀ ਸਾਡੇ ਕਿਸਾਨ ਨੌਜਵਾਨ ਜ਼ਖਮੀ ਹੋਏ ਆ, ਜਿਨ੍ਹਾਂ ਦੀਆਂ ਛੇ ਦੀਆਂ ਇੱਕ ਇੱਕ ਅੱਖ ਚਲੀ ਗਈ ਆ, ਤੋਂ ਗੰਭੀਰ ਜ਼ਖਮੀ ਵੀ ਹੋਏ ਆ। ਔਰ ਜੋ ਜ਼ਬਰ ਕੀਤਾ, ਅਸੀਂ ਕਹਿੰਦੇ ਵੀ ਕਿ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਤੇ ਜ਼ੁਲਮ ਕਰਨ ਵਾਲੇ ਅਧਿਕਾਰੀਆਂ ਨੂੰ ਜੇ ਸਨਮਾਨ ਕਰੋਗੇ ਤੇ ਦੇਸ਼ ਵਿੱਚ ਸੰਦੇਸ਼ ਕੀ ਜਾਊਗਾ? ਕਿ ਜਲਿਆਂ ਵਾਲੇ ਬਾਗ ਵਾਲਾ ਸੰਦੇਸ਼ ਜਾਊਗਾ ਕਿ ਅਸੀਂ ਵਿਦੇਸ਼ੀ ਧਰਤੀ ਤੇ ਆ? ਤਾਂ ਇਹ ਸਨਮਾਨ ਰੱਦ ਹੋਣਾ ਚਾਹੀਦਾ। ਮੈਂ ਤੁਹਾਨੂੰ ਉਹਨਾਂ ਅਧਿਕਾਰੀਆਂ ਦੇ ਨਾਂ ਦੱਸਣਾ ਚਾਹਾਂਗਾ ਜਿਨ੍ਹਾਂ ਦਾ ਸਨਮਾਨ, ਇੱਕ ਤਾਂ ਹੈਗੇ ਆ ਸ਼ਿਬਾਸ਼ ਕਵੀਰਾਜ ਆਈਜੀਪੀ ਕਰਨਾਲ, ਜਗਦੀਸ਼ ਰੰਧਾਵਾ ਐਸਪੀ ਕੁਰੂਕਸ਼ੇਤਰ, Sumit Kumar S P Jind, Narinder Singh D S P, Amit Bhatia D S P, Ram Kumar D S P, ਇਹ ਛੇ ਨਾਂ ਨੇ ਜਿਨ੍ਹਾਂ ਦਾ ਸਨਮਾਨ। ਉਹਦੇ ਵਾਸਤੇ ਤੁਹਾਨੂੰ ਪਤਾ ਜਿਵੇਂ ਅਸੀਂ ਕੰਪਨੀ ਬਾਗ ਵਰਦੇ ਮੀਂਹ 'ਚ ਤੁਸੀਂ ਵੇਖਿਆ ਹਜ਼ਾਰਾਂ ਹਜ਼ਾਰ ਕਿਸਾਨ ਆਏ। ਜੇ ਬਰਸਾਤ ਹੋ ਰਹੀ ਆ, ਜੇ ਬਰਸਾਤ ਨਾ ਹੁੰਦੀ ਤਾਂ ਬਹੁਤ ਵੱਡਾ ਇਕੱਠ ਹੋ ਜਾਣਾ ਸੀ। ਇਹ ਛੋਟ ਸੌਦੇ ਤੇ ਆਏ ਆ। ਅੱਜ ਅਸੀਂ ਉੱਥੋਂ ਮਾਰਚ ਕਰਕੇ ਡੀਸੀ ਦੇ ਦਫ਼ਤਰ ਦੇ ਨੇੜੇ ਜਿਹੜਾ ਲੜਕੀਆਂ ਦਾ ਕਾਲਜ ਆ, ਇਹਦੇ ਸਾਹਮਣੇ ਅਸੀਂ ਅੱਜ ਅਰਥੀ ਫੂਕ ਮੁਜ਼ਾਹਰਾ ਕੀਤਾ ਮੋਦੀ ਸਰਕਾਰ ਦਾ। ਇਹ ਸਾਡਾ ਪ੍ਰੋਗਰਾਮ ਸੀ। ਲੌਂਗ ਮਾਰਚ ਇਸ ਕਰਕੇ ਕਰਨਾ ਸੀ ਵੀ ਤਰ੍ਹਾਂ ਜਿਵੇਂ ਮੁੱਦਾ ਚੱਕ ਰਹੀਆਂ ਦੇਸ਼ ਦੀ ਪਾਰਲੀਮੈਂਟ 'ਚ, ਤੇ ਦੇਸ਼ ਦੀ ਪਾਰਲੀਮੈਂਟ ਸਰਕਾਰ ਨੂੰ ਮਜਬੂਰ ਕੀਤਾ ਜਾਵੇ ਵੀ ਉਹ ਜਿਹੜਾ ਵਾ ਉਹ ਐਮਐਸਪੀ ਲੀਗਲ ਗਰੰਟੀ। ਔਰ ਲਗਭਗ ਪੂਰੇ ਪੰਜਾਬ ਦੇ ਹਰੇਕ ਬਾਈ ਦੇ ਬਾਈ ਜ਼ਿਲ੍ਹਿਆਂ 'ਚ, ਹਰਿਆਣੇ 'ਚ, ਯੂਪੀ 'ਚ, ਰਾਜਸਥਾਨ 'ਚ, ਇਸ ਤਰੀਕੇ ਨਾਲ ਲਗਭਗ ਸਤਾਰਾਂ ਸੂਬਿਆਂ ਦੇ ਵਿੱਚ ਅੱਜ ਦੇ ਪ੍ਰੋਗਰਾਮ ਹੋਏ ਨੇ। ਅਸੀਂ ਸਫਲਤਾ ਨਾਲ ਪੂਰੇ ਕੀਤੇ।
ਪੰਧੇਰ ਸਾਹਿਬ, ਰਾਹੁਲ ਗਾਂਧੀ ਨਾਲ ਵੀ ਮੁਲਾਕਾਤ ਹੋਈ ਕਿਸਾਨਾਂ ਦੀ, ਤੇ ਉੱਥੇ ਕੀ ਤੁਹਾਨੂੰ ਆਸ਼ਵਾਸਨ ਮਿਲਿਆ, ਕੀ ਕੁਝ ਮਿਲਿਆ?
ਦੇਖੋ, ਸਾਡਾ ਪ੍ਰੋਗਰਾਮ ਸੀਗਾ ਵੀ ਅਸੀਂ ਵਿਰੋਧੀ ਧਿਰ ਦੇ ਸਾਰੇ ਐਮਪੀਆਂ ਨੂੰ ਮੰਗ ਪੱਤਰ ਦਵਾਂਗੇ, ਉਹ ਦਿੱਤੇ ਅਸੀਂ। ਜਿਹੜੇ ਰਹਿ ਗਏ ਸੀ ਉਹਨਾਂ ਨੂੰ ਅਸੀਂ ਈਮੇਲ ਕਰ ਦਿੱਤੀ। ਇਹ ਤੋਂ ਗਾਂਹ ਅਸੀਂ ਕਨਸਟੀਟਿਊਸ਼ਨ ਕਲੱਬ ਦਿੱਲੀ ਵਿੱਚ ਕਨਵੈਨਸ਼ਨ ਕਰਨੀ ਸੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਤੇ। ਉੱਥੇ ਵਲੰਟੀਅਰ ਤੌਰ ਤੇ ਐਮਪੀਜ਼ ਨੇ ਕਿਹਾ ਵੀ ਅਸੀਂ ਆਉਣਾ ਚਾਹੁੰਦੇ ਆ। ਉੱਥੇ ਆਮ ਆਦਮੀ ਪਾਰਟੀ, ਅਕਾਲੀ ਦਲ, ਕਾਂਗਰਸ, ਸ਼ਿਵ ਸੈਨਾ, ਠੀਕ ਹੈ ਜੀ, ਆਦੀਵਾਸੀ ਸਮਾਜ ਦੇ ਐਮਪੀਜ਼ ਔਰ ਇਹ ਤੋਂ ਗਾਂਹ ਜੰਮੂ ਕਸ਼ਮੀਰ ਦੇ ਬਹੁਤ ਸਾਰੇ ਬਾਈ ਤੇ ਐਮਪੀ ਸਿੱਧੇ ਪਹੁੰਚੇ। ਉਹਨਾਂ ਨਾਲ ਗੱਲ ਕਰਨ ਤੋਂ ਬਾਅਦ ਉਹਨਾਂ ਦਾ ਵੀ ਮਨੋਰਥ ਸੀ ਕਿ ਤੁਸੀਂ ਪਾਰਟੀ ਹੈਡਸ ਨਾਲ ਮਿਲੋ। ਸਾਡਾ ਵੀ ਫੈਸਲਾ ਹੋ ਗਿਆ ਸੀ, ਚਿੱਠੀਆਂ ਲਿਖਿਆ ਸੀ। ਅਸੀਂ ਇਸ ਸਿਲਸਿਲੇ ਦੇ ਵਿੱਚ ਸੰਜੇ ਸਿੰਘ ਨੂੰ ਵੀ ਮਿਲੇ ਦਿੱਲੀ ਜਾ ਕੇ ਔਰ ਰਾਹੁਲ ਜੀ ਨੂੰ ਵੀ, ਜਿਹੜੇ ਇਸ ਵੇਲੇ ਵਿਰੋਧੀ ਧਿਰ ਦੇ ਮੁੱਖ ਲੀਡਰ ਨੇ। ਤੋਂ ਸਾਡੀ ਮੁਲਾਕਾਤ ਦੇ ਵਿੱਚ ਸੀਗਾ ਵੀ ਐਨਡੀਏ ਜਿਹੜਾ ਇੰਡੀਆ ਗੱਠਜੋੜ ਆ, ਉਹ ਐਮਐਸਪੀ ਲੀਗਲ ਗਰੰਟੀ ਕਾਨੂੰਨ ਦਾ ਮੁੱਦਾ ਜ਼ੋਰ ਸ਼ੋਰ ਨਾਲ ਚੱਕੇ। ਪ੍ਰਾਈਵੇਟ ਬਿੱਲ ਵੀ ਚਾਰ ਪੰਜ ਐਮਪੀਆਂ ਨੇ ਲੋਕ ਸਭਾ ਵਿੱਚ ਰੱਖੇ ਨੇ, ਰਾਜ ਸਭਾ ਵਿੱਚ ਰੱਖੇ ਨੇ, ਉਹਨਾਂ ਦਾ ਵੀ ਧੰਨਵਾਦ।